ਜਿੰਨੀਆਂ ਵੀ ਸਰਕਾਰਾਂ ਰਵਾਇਤੀ ਰਹੀਆਂ, ਉਹਨਾਂ ਨੇ ਸਰਕਾਰੀ ਜਿਹੜਾ ਅਦਾਰਿਆਂ ਨੂੰ ਖਤਮ ਕਰਕੇ ਪ੍ਰਾਈਵੇਟ ਅਦਾਰੇ ਕ੍ਰੀਏਟ ਕਰਨੇ ਸ਼ੁਰੂ ਕੀਤੇ, ਕਿਉਂਕਿ ਉਹਨਾਂ ਦਾ ਆਪਣਾ ਇੰਟਰਸਟ ਸੀ। ਜਿੰਨੇ ਵੀ ਜ਼ਿਆਦਾਤਰ ਪ੍ਰਾਈਵੇਟ ਸਕੂਲ ਆ, ਉਹ ਸਾਰੇ ਲੀਡਰਾਂ ਦੇ ਆ। ਜਿਹੜਾ ਬੱਚਿਆਂ 'ਚ ਔਰ ਮਾਪਿਆਂ 'ਚ ਇੱਕ ਇਹ ਉਹਨਾਂ 'ਚ ਇਹ ਆਸ਼ਾ ਦੀ ਕਿਰਨ ਜਿਹੜੀ ਜਗਾਈ ਕਿ ਹਾਂ, ਸਰਕਾਰੀ ਸਕੂਲ ਤੋਂ ਪੜ੍ਹ ਕੇ ਵੀ ਬੱਚੇ ਜਿਹੜੇ ਹੈਗੇ ਚੰਗੇ ਅਫਸਰ ਬਣ ਸਕਦੇ ਆ। 60% ਸਕੂਲਾਂ ਦੇ ਚਾਰ ਦੀਵਾਰੀਆਂ ਹੈ ਨਹੀਂ ਸੀ। 60% ਤੋਂ ਵੱਧ ਸਕੂਲਾਂ 'ਚ ਬੱਚੇ ਥੱਲੇ ਟਾਟਾਂ ਦੇ ਥੱਲੇ ਬਹਿੰਦੇ ਸੀ, ਉਹਨਾਂ ਕੋਲ ਡੈਸਕ ਬੈਂਚ ਵਗੈਰਾ ਹੈ ਨਹੀਂ ਸੀ। ਮੈਨੇਜਰ ਨਾਂ ਦੀ ਚੀਜ਼ ਨਹੀਂ ਸੀ ਕੋਈ ਜਿਹੜਾ ਸਕੂਲ ਦਾ ਦੇਖ ਰੇਖ ਕਰੇ, ਚੌਕੀਦਾਰ ਹੈ ਨਹੀਂ ਸੀ, ਚੋਰੀਆਂ ਦੇ ਬਹੁਤ ਕੇਸ ਹੁੰਦੇ ਸਕੂਲਾਂ 'ਤੇ। ਅੱਜ ਕੋਈ ਵੀ ਬੱਚਾ, 100% ਬੱਚੇ ਜਿਹੜੇ ਸਕੂਲਾਂ 'ਚ ਬੱਚੇ ਡੈਸਕ ਬੈਂਚ ਉਹਨਾਂ ਨੂੰ ਪ੍ਰੋਵਾਈਡ ਕੀਤੇ ਗਏ, ਥੱਲੇ ਨਹੀਂ ਕੋਈ ਬਹਿੰਦਾ। ਕਲਾਸਰੂਮ ਜਿਹੜੇ ਬਣਾਏ ਗਏ, 10,000 ਕਲਾਸਰੂਮ ਪਿਛਲੇ 3 ਸਾਲਾਂ ਦੇ ਅੰਦਰ ਸਕੂਲਾਂ 'ਚ ਬਣੇ। ਜਿੱਥੇ ਕੋਈ ਰਿਟਾਇਰ ਹੋ ਗਿਆ, ਉਹ ਪੋਸਟ ਹੀ ਅਬੋਲਿਸ਼ ਹੋ ਗਈ। ਹੁਣ ਇਹ ਖਾਸ ਤੌਰ ਤੇ ਦੇਖਿਆ ਗਿਆ ਹੈ ਕਿ ਅਗਰ ਕਿਸੇ ਸਕੂਲ 'ਚ 30 ਬੱਚੇ ਹੈ ਤਾਂ ਉੱਥੇ ਘੱਟੋ ਘੱਟ ਇੱਕ ਟੀਚਰ ਹੋਵੇ, ਜਿੱਥੇ 30 ਤੋਂ ਉੱਤੇ ਬੱਚੇ ਆ ਉੱਥੇ ਦੋ ਟੀਚਰ ਜਿਹੜੇ ਪ੍ਰੋਵਾਈਡ ਕੀਤੇ ਜਾਣ।
ਪੰਜਾਬ ਦੀ ਸੱਤਾ ਤੇ ਕਾਬਜ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਦੇ ਵਿੱਚ ਨਵੀਂ ਸਿੱਖਿਆ ਕ੍ਰਾਂਤੀ ਜਿਹੜੀ ਆ ਉਹ ਲਿਆਂਦੀ ਜਾ ਰਹੀ ਹੈ। ਸਿੱਖਿਆ ਦਾ ਪੱਧਰ ਉੱਚਾ ਚੁੱਕਣ ਦੇ ਲਈ ਨਿਵੇਕਲੀ ਪਹਿਲ ਕੀਤੀ ਜਾ ਰਹੀ ਹੈ। ਦਿੱਲੀ ਦੇ ਸਾਬਕਾ ਸਿੱਖਿਆ ਮੰਤਰੀ ਮਨੀਸ਼ ਸਿਸੋਦੀਆ ਖਾਸ ਤੌਰ ਤੇ ਪੰਜਾਬ ਦੇ ਸਕੂਲਾਂ 'ਚ ਵਿਜ਼ਿਟ ਕਰ ਰਹੇ ਨੇ। ਆਖਰ ਸਿੱਖਿਆ ਨੂੰ ਮਿਆਰਾ ਕਿਵੇਂ ਬਣਾਇਆ ਜਾਵੇ, ਸਿੱਖਿਆ ਦਾ ਪੱਧਰ ਉੱਚਾ ਕਿਵੇਂ ਚੁੱਕਿਆ ਜਾਵੇ? ਅੱਜ ਚਮਕੌਰ ਸਾਹਿਬ ਹਲਕੇ ਦੇ ਵਿੱਚ ਕਈ ਸਕੂਲਾਂ ਦੇ ਵਿੱਚ ਵਿਜ਼ਿਟ ਕੀਤਾ ਗਿਆ, ਤਾਂ ਮੇਰੇ ਨਾਲ ਆਮ ਆਦਮੀ ਪਾਰਟੀ ਤੋਂ ਵਿਧਾਇਕ ਡਾਕਟਰ ਚਰਨਜੀਤ ਮੌਜੂਦ ਨੇ। ਡਾਕਟਰ ਸਾਹਿਬ, ਸਾਬਕਾ ਸਿੱਖਿਆ ਮੰਤਰੀ ਨੇ ਦਿੱਲੀ ਦੇ ਮਨੀਸ਼ ਸਿਸੋਦੀਆ, ਤੁਹਾਡੇ ਵਰਿਸ਼ਠ ਆਗੂ ਨੇ, ਤਾਂ ਹੁਣ ਸਕੂਲਾਂ 'ਚ ਵਿਜ਼ਿਟ ਕਰ ਰਹੇ ਨੇ। ਜਿਹੜੀ ਸਿੱਖਿਆ ਕ੍ਰਾਂਤੀ ਹੈ, ਇਹ ਸਿੱਖਿਆ ਕ੍ਰਾਂਤੀ ਕਿਵੇਂ ਤੇ ਕਿਉਂ ਲਿਆਉਣ ਦੀ ਲੋੜ ਪੈ ਰਹੀ ਹੈ?
ਦੇਖੋ, ਜੋ ਪੰਜਾਬ ਦਾ ਸਿੱਖਿਆ ਮਾਡਲ ਹੈ ਉਹ ਕਿਸੇ ਤੋਂ ਛੁਪਿਆ ਨਹੀਂ ਹੋਇਆ। ਉਹਨਾਂ ਨੇ ਸਰਕਾਰੀ ਜਿਹੜਾ ਅਦਾਰਿਆਂ ਨੂੰ ਖਤਮ ਕਰਕੇ ਪ੍ਰਾਈਵੇਟ ਅਦਾਰੇ ਕ੍ਰੀਏਟ ਕਰਨੇ ਸ਼ੁਰੂ ਕੀਤੇ, ਕਿਉਂਕਿ ਉਹਨਾਂ ਦਾ ਆਪਣਾ ਇੰਟਰਸਟ ਸੀ। ਜਿੰਨੇ ਵੀ ਜ਼ਿਆਦਾਤਰ ਪ੍ਰਾਈਵੇਟ ਸਕੂਲ ਆ, ਉਹ ਸਾਰੇ ਲੀਡਰਾਂ ਦੇ ਆ, ਤੇ ਉਹਦੇ ਲਈ ਜ਼ਰੂਰੀ ਸੀ ਕਿ ਸਰਕਾਰੀ ਸਕੂਲ ਦਾ ਜਿਹੜਾ ਸਰਕਾਰੀ ਤੰਤਰ ਹੈ ਉਹਨੂੰ ਖਤਮ ਕੀਤਾ ਜਾਵੇ। ਤੇ ਇਹੀ ਪਿਛਲੇ
ਪਲੈਨਿੰਗ ਹੈ,
ਇਹ ਉਹਨਾਂ ਦੀ ਪਲੈਨਿੰਗ ਸੀ।
ਉਹਨਾਂ ਦੀ ਪਲੈਨਿੰਗ ਸੀਗੀ ਇਹ 22 ਤੋਂ ਪਹਿਲਾਂ, ਜਦੋਂ ਸਾਡੀ ਆਮ ਪਾਰਟੀ ਆਈ ਉਸ ਤੋਂ ਪਹਿਲਾਂ ਉਹਨਾਂ ਦੀ ਪਲੈਨਿੰਗ ਸੀ। ਇਸੇ ਕਰਕੇ ਉਹਨਾਂ ਨੇ ਜਿਹੜਾ ਹੈਗਾ ਪੰਜਾਬ ਦੇ ਜਿਹੜਾ ਐਜੂਕੇਸ਼ਨ ਸਿਸਟਮ ਨੂੰ ਬਿਲਕੁਲ ਹੀ ਖਤਮ ਕਰਤਾ ਸੀ, ਤਾਂ ਕਿ ਲੋਕ ਸੋਚਣ ਵੀ ਨਾ, ਵੀ ਜੇ ਇਹੀ ਸੋਚਣ ਵੀ ਅਗਰ ਸਰਕਾਰੀ ਸਕੂਲ 'ਚ ਜਾਣਾ ਹੈ ਤਾਂ ਆਪਣੇ ਬੱਚੇ ਦਾ ਭਵਿੱਖ ਖਤਮ ਕਰਨ ਦੀ ਗੱਲ ਸੀ। ਤੇ ਜਦੋਂ ਦੀ ਆਮ ਪਾਰਟੀ ਆਈ ਹੈ, ਇਹਨਾਂ ਦਾ ਮਕਸਦ ਇਹੀ ਰਿਹਾ ਕਿ ਇਸ ਸਿਸਟਮ ਨੂੰ ਬਦਲੀਏ, ਕਿਉਂਕਿ ਜਦ ਤੱਕ ਇਸ ਸਿਸਟਮ ਨੂੰ ਨਹੀਂ ਬਦਲਦੇ ਤਾਂ ਪੰਜਾਬ ਦਾ ਜਿਹੜਾ ਹੈਗਾ, ਜੇ ਪੰਜਾਬ ਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਵਧੀਆ ਸਿੱਖਿਆ ਜਿਹੜੀ ਨਹੀਂ ਮਿਲ ਸਕਦੀ, ਔਰ ਉਸ ਨੂੰ ਬਦਲਣ ਦੀ ਲੋੜ ਸੀ। ਤੇ ਪੰਜਾਬ ਦਾ ਜਿਹੜਾ ਸਿੱਖਿਆ ਮਾਡਲ ਹੈ, ਇਸੇ ਲਈ ਉਸ ਨੂੰ ਬਦਲਿਆ ਗਿਆ ਔਰ ਦਿੱਲੀ ਦੀ ਤਰਜ਼ ਤੇ, ਜਿਵੇਂ ਦਿੱਲੀ ਸੀ ਪਹਿਲਾਂ, ਦਿੱਲੀ 'ਚ ਵੀ ਇਹੀ ਹਾਲ ਸੀ, ਬੁਰਾ ਹਾਲ ਸੀ। ਉੱਥੇ ਜਿਹੜਾ ਹੈਗਾ ਆਮ ਆਦਮੀ ਪਾਰਟੀ ਨੇ ਪਹਿਲਾਂ ਸਿੱਖਿਆ ਯਾਨੀ ਸਕੂਲਾਂ ਨੂੰ ਜਿਹੜਾ ਬਦਲਿਆ, ਉਹਨਾਂ ਦੀ ਨੁਹਾਰ ਬਦਲੀ, ਜਿਹੜੇ ਉੱਥੇ ਟੀਚਰ ਸੀ ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਦੀ ਯੋਗਿਅਤਾ ਵਧਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਦੀ ਕਪੈਸਿਟੀ ਬਿਲਡਿੰਗ ਕੀਤੀ। ਔਰ ਉਸ ਤੋਂ ਬਾਅਦ ਫਿਰ ਜਿਹੜਾ ਬੱਚਿਆਂ 'ਚ ਔਰ ਮਾਪਿਆਂ 'ਚ ਇੱਕ ਇਹ ਉਹਨਾਂ 'ਚ ਇਹ ਆਸ਼ਾ ਦੀ ਕਿਰਨ ਜਿਹੜੀ ਜਗਾਈ ਕਿ ਹਾਂ, ਸਰਕਾਰੀ ਸਕੂਲ ਤੋਂ ਪੜ੍ਹ ਕੇ ਵੀ ਬੱਚੇ ਜਿਹੜੇ ਹੈਗੇ ਚੰਗੇ ਅਫਸਰ ਬਣ ਸਕਦੇ ਆ।
ਡਾਕਟਰ ਸਾਹਿਬ, ਇਹ ਚੀਜ਼ਾਂ ਤੁਸੀਂ ਇਸ ਵੇਲੇ ਸ਼ਬਦਾਂ 'ਚ ਪਰੋ ਰਹੇ ਹੋ, ਗਰਾਊਂਡ ਤੇ ਧਰਾਤਲ ਤੇ ਰਿਜ਼ਲਟਸ ਕਿਵੇਂ ਨੇ? ਕਿਹੜੀਆਂ ਚੀਜ਼ਾਂ ਤੇ ਤੁਸੀਂ ਵਰਕ ਕਰ ਰਹੇ ਹੋ? ਸਪੈਸੀਫਿਕ ਕਿਹੜੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਬਦਲ ਰਹੇ ਹੋ ਤਾਂ ਕਿ ਐਜੂਕੇਸ਼ਨ ਜਿਹੜੀ ਆ ਉਹ ਈਜ਼ੀ ਹੋ ਸਕੇ, ਸੁਖਾਲੀ ਹੋ ਸਕੇ, ਉਹਦਾ ਸਤਾਰਾ ਜਿਹੜਾ ਉਹ ਉੱਚਾ ਹੋ ਸਕੇ?
ਉਹੀ ਮੈਂ ਤੁਹਾਨੂੰ ਦੱਸ ਰਿਹਾ ਕਿ ਜਦੋਂ ਸਾਡੀ ਸਰਕਾਰ ਆਈ ਹੈ 2022 ਤੋਂ ਪਹਿਲਾਂ।
ਕਿਹੜੇ ਕਿਹੜੇ ਡਿਪਾਰਟਮੈਂਟ ਤੇ ਕੰਮ ਹੋ ਰਿਹਾ ਹੁਣ?
ਹੁਣ ਸਿੱਖਿਆ ਸਾਰਾ ਸਿੱਖਿਆ ਦੇ ਵਿੱਚ ਸਭ ਤੋਂ ਵੱਡਾ ਕੰਮ ਤਾਂ ਹੋ ਰਿਹਾ ਵੀ ਇਨਫਰਾਸਟ੍ਰਕਚਰ ਜਿਹੜਾ ਡਿਵੈਲਪਮੈਂਟ ਹੈ, ਸਕੂਲਾਂ ਦਾ ਜਿਹੜਾ ਇਨਫਰਾਸਟ੍ਰਕਚਰ ਹੈ ਉਹਨੂੰ ਡਿਵੈਲਪ ਕੀਤਾ ਜਾ ਰਿਹਾ।
ਸਿੱਖਿਆ ਦੇ ਵਿੱਚ।
ਤੁਸੀਂ ਹੈਰਾਨ ਹੋਵੋਗੇ ਕਿ 2022 ਤੋਂ ਪਹਿਲਾਂ 60% ਸਕੂਲਾਂ ਦੇ ਚਾਰ ਦੀਵਾਰੀਆਂ ਹੈ ਨਹੀਂ ਸੀ। 60% ਤੋਂ ਵੱਧ ਸਕੂਲਾਂ 'ਚ ਬੱਚੇ ਥੱਲੇ ਟਾਟਾਂ ਤੇ ਥੱਲੇ ਬਹਿੰਦੇ ਸੀ, ਉਹਨਾਂ ਕੋਲ ਡੈਸਕ ਬੈਂਚ ਵਗੈਰਾ ਹੈ ਨਹੀਂ ਸੀ, ਕਿਸ ਮੈਨੇਜਰ ਨਾਂ ਦੀ ਚੀਜ਼ ਨਹੀਂ ਸੀ ਕੋਈ ਜਿਹੜਾ ਵੀ ਸਕੂਲ ਦਾ ਦੇਖ ਰੇਖ ਕਰੇ, ਚੌਕੀਦਾਰ ਹੈ ਨਹੀਂ ਸੀ, ਚੋਰੀਆਂ ਦੇ ਬਹੁਤ ਕੇਸ ਹੁੰਦੇ ਸਕੂਲਾਂ ਤੋਂ। ਜਦੋਂ ਦੀ ਸਾਡੀ ਸਰਕਾਰ ਆਈ ਹੈ, ਸਭ ਤੋਂ ਵੱਡਾ ਕੰਮ ਜਿਹੜਾ ਹੋਇਆ ਕਿ ਇਨਫਰਾਸਟ੍ਰਕਚਰ ਡਿਵੈਲਪ ਕੀਤਾ। ਅੱਜ ਮੈਂ ਕਹਿ ਸਕਦਾ ਕਿ ਜੇ 100 ਨਹੀਂ ਤਾਂ 99% ਸਕੂਲਾਂ ਦੀ ਚਾਰ ਦੀਵਾਰੀ ਹੋ ਚੁੱਕੀ ਹੈ। ਠੀਕ ਹੈ ਜੀ। ਔਰ ਉਸ ਤੋਂ ਬਾਅਦ ਜਿਹੜਾ ਦੂਸਰਾ ਹੈ, ਅੱਜ ਕੋਈ ਵੀ ਬੱਚਾ, 100% ਬੱਚੇ ਜਿਹੜੇ ਸਕੂਲਾਂ 'ਚ ਬੱਚੇ ਡੈਸਕ ਬੈਂਚ ਉਹਨਾਂ ਨੂੰ ਪ੍ਰੋਵਾਈਡ ਕੀਤੇ ਗਏ, ਥੱਲੇ ਨਹੀਂ ਕੋਈ ਬਹਿੰਦਾ। ਠੀਕ ਹੈ ਜੀ। ਕਲਾਸਰੂਮ ਜਿਹੜੇ ਬਣਾਏ ਗਏ, 10,000 ਕਲਾਸਰੂਮ ਪਿਛਲੇ 3 ਸਾਲਾਂ ਦੇ ਅੰਦਰ ਸਕੂਲਾਂ 'ਚ ਬਣੇ ਆ।
ਠੀਕ ਹੈ। ਉਸ ਤੋਂ ਬਾਅਦ ਜਿਹੜਾ ਹੈਗਾ ਕਪੈਸਿਟੀ ਬਿਲਡਿੰਗ ਨੰਬਰ 2 ਜਿਹੜੀ ਹੈ, ਜਿਹੜੇ ਟੀਚਰ ਨੇ ਉਹਨਾਂ ਦੀ ਜਿਹੜੀ ਕਪੈਸਿਟੀ ਬਿਲਡਿੰਗ ਕੀਤੀ ਗਈ, ਉਹਨਾਂ ਦਾ ਜਿਹੜਾ ਹੈਗਾ ਪੜ੍ਹਾਉਣ ਦੇ ਢੰਗ ਜਿਹੜੇ ਹੈ ਤਾਂ ਕਿ ਉਹ ਵਧੀਆ ਢੰਗ ਨਾਲ ਪੜ੍ਹਾਉਣ, ਤਾਂ ਕਿ ਬੱਚਿਆਂ ਦਾ ਜਿਹੜਾ ਹੈਗਾ।
ਆਪੋਜੀਸ਼ਨ ਕਹਿੰਦੀ ਟੀਚਰਾਂ ਦੀ ਅਸਾਮੀ ਬਹੁਤ ਖਾਲੀ ਪਈਆਂ, ਲਗਭਗ 90,000 ਅਸਾਮੀਆਂ ਖਾਲੀ ਨੇ।
ਦੇਖੋ ਜੀ, ਪਿਛਲੇ ਜਦੋਂ ਦੀ ਸਾਡੀ ਸਰਕਾਰ ਆਈ ਹੈ, 12,000 ਟੀਚਰ ਜਿਹੜੇ ਆ ਨਵੇਂ ਰੱਖੇ ਗਏ, 12,000 ਟੀਚਰ।
ਭਰਤੀ।
ਉਸ ਤੋਂ ਪਹਿਲਾਂ ਮੈਂ ਕਹਿੰਦਾ 20 ਸਾਲਾਂ 'ਚ ਕੋਈ ਭਰਤੀ ਨਹੀਂ ਹੋਈ ਜੋ ਮੈਨੂੰ ਲੱਗਦਾ। ਜਿਹੜਾ ਜਿੱਥੇ ਕੋਈ ਰਿਟਾਇਰ ਹੋ ਗਿਆ, ਉਹ ਪੋਸਟ ਹੀ ਅਬੋਲਿਸ਼ ਹੋ ਗਈ। ਹੁਣ ਇਹ ਖਾਸ ਤੌਰ ਤੇ ਦੇਖਿਆ ਗਿਆ ਹੈ ਕਿ ਅਗਰ ਕਿਸੇ ਸਕੂਲ 'ਚ 30 ਬੱਚੇ ਹੈ ਤਾਂ ਉੱਥੇ ਘੱਟੋ ਘੱਟ ਇੱਕ ਟੀਚਰ ਹੋਵੇ, ਜਿੱਥੇ 30 ਤੋਂ ਉੱਤੇ ਬੱਚੇ ਆ ਉੱਥੇ ਦੋ ਟੀਚਰ ਜਿਹੜੇ ਪ੍ਰੋਵਾਈਡ ਕੀਤੇ ਜਾਣ। ਸੋ ਇਹ ਹੁਣ ਨੀਤੀ ਬਣ ਗਈ ਹੈ। ਦੂਸਰਾ ਜਿਹੜੇ ਸਕੂਲ ਆਫ ਐਮੀਨੈਂਸ, ਜਿਹੜਾ ਬੱਚਿਆਂ ਨੂੰ ਜਿਹੜੀਆਂ ਚੀਜ਼ਾਂ ਪ੍ਰਾਈਵੇਟ 'ਚ ਹੀ ਮਿਲਦੀਆਂ ਸੀ, ਜਿਵੇਂ ਸਾਇੰਸ ਦੇ ਸਬਜੈਕਟ, ਕਿਸੇ ਨੇ ਡਾਕਟਰ ਬਣਨਾ, ਕਿਸੇ ਨੇ ਇੰਜੀਨੀਅਰ ਬਣਨਾ, ਤਾਂ ਇਹ ਚੀਜ਼ਾਂ ਸਰਕਾਰੀ ਸਕੂਲਾਂ 'ਚ ਐਸਾ ਉਹ ਮਿਆਰੀ ਕੰਮ ਹੈ ਹੀ ਨਹੀਂ ਸੀ ਕਿ ਬੱਚਾ ਉੱਥੋਂ ਪੜ੍ਹ ਕੇ ਕੋਈ ਸਾਇੰਸ ਦੇ ਸਬਜੈਕਟ ਪੜ੍ਹ ਕੇ ਉੱਥੋਂ ਡਾਕਟਰ ਜਾਂ ਇੰਜੀਨੀਅਰ ਬਣ ਸਕੇ। ਹੁਣ ਜਿਹੜੇ ਹਰ ਹਲਕੇ 'ਚ ਇੱਕ ਸਕੂਲ ਆਫ ਐਮੀਨੈਂਸ ਜਿਹੜਾ ਬਣਾਇਆ ਗਿਆ, ਔਰ ਸਾਡੇ ਹਲਕੇ 'ਚ ਦੋ ਹੈ ਵੈਸੇ ਇੱਕ। ਸੋ ਉਹ ਸਕੂਲ 'ਚ ਜਿਹੜਾ ਹੈਗਾ ਐਸੀ ਸਿੱਖਿਆ ਜਿਹਦੇ 'ਚ ਕਿ ਬੱਚਾ ਪੜ੍ਹ ਕੇ ਡਾਕਟਰ ਬਣ ਸਕੇ, ਇੰਜੀਨੀਅਰ ਬਣ ਸਕੇ, ਐਡਵੋਕੇਟ ਬਣ ਸਕੇ, ਚਾਰਟਰਡ ਅਕਾਊਂਟੈਂਟ ਬਣ ਸਕੇ, ਇੱਦਾਂ ਦੀ ਪੜ੍ਹਾਈ ਜਿਹੜੀ ਹੈਗੀ ਹੈ ਉੱਥੇ ਕਰਵਾਉਣ ਦਾ ਸਿਸਟਮ ਜਿਹੜਾ ਹੈਗਾ ਪਲਾਨ ਤਿਆਰ ਕੀਤਾ।
ਅੱਛਾ, ਮੇਰਾ ਲਾਸਟ ਸਵਾਲ ਆ, ਅੱਜ ਮਨੀਸ਼ ਸਿਸੋਦੀਆ ਜੀ ਨਾਲ ਗੱਲਬਾਤ ਹੋਈ ਕਿ ਉਹ ਡਿਸਕਸ ਜਿਹੜੀ ਹੈ ਓਰਲ ਡਿਸਕਸ਼ਨ ਹੋਈ ਹੈ ਤੁਹਾਡੀ ਇਸ ਬਾਬਤ ਪੂਰੇ?
ਦੇਖੋ, ਅੱਜ ਮਨੀਸ਼ ਸਿਸੋਦੀਆ ਜੀ ਹਾਂ, ਸਾਡੇ ਬਾਈ ਚਾਂਸ ਮਨੀਸ਼ ਸਿਸੋਦੀਆ ਜੀ ਆਏ ਹੋਏ ਸੀ।
ਅੱਜ ਤੁਹਾਡੇ ਹਲਕੇ ਦਾ ਦੌਰਾ ਕਰਕੇ
ਤਰਨਪ੍ਰੀਤ ਸੋਹਨ ਜੋ ਸਾਡੇ ਕੈਬਨਿਟ ਮੰਤਰੀ ਨੇ, ਉਹਨਾਂ ਕੋਲ ਆਏ ਹੋਏ ਸੀ ਤੇ ਉਹਨਾਂ ਦੇ ਨਾਲ ਉਹ ਵੀ ਪਹੁੰਚ ਗਏ।
ਕੈਬਨਿਟ ਮੰਤਰੀ।
ਤਾਂ ਜਦੋਂ ਸਾਡੇ ਹਲਕੇ ਦੇ ਕੁਝ ਗਰਾਊਂਡ ਦੇਖਣ ਗਏ ਪਿੰਡਾਂ ਦੇ, ਤਾਂ ਉੱਥੇ ਮਨੀਸ਼ ਸਿਸੋਦੀਆ ਜੀ ਨਾਲ ਗੱਲ ਹੋਈ, ਤਾਂ ਉਹ ਉਹਨਾਂ ਨੂੰ ਯਾਦ ਆ ਗਿਆ ਕਿ ਉਹ ਦੋ ਜੋ ਇਲੈਕਸ਼ਨ ਤੋਂ ਪਹਿਲਾਂ ਮੇਰੇ ਹਲਕੇ ਦੇ ਸਕੂਲ ਵਿਜ਼ਿਟ ਕਰਕੇ ਗਏ ਸੀ, ਹਲਕੇ ਦੇ ਸਕੂਲ ਦੇਖਦਾ, ਤਾਂ ਉਹ ਸਾਡੇ ਹਲਕੇ ਦੇ ਸਕੂਲ ਚੱਕਲਾਂ ਵਿਖੇ ਆਏ ਸੀ, ਸ਼ਾਇਦ ਤੁਸੀਂ ਵੀ ਉਦੋਂ ਪਹੁੰਚੇ ਤੇ ਉਹ ਸਕੂਲ ਦੇ ਕੀ ਹਾਲਾਤ ਸੀ ਤੁਸੀਂ ਜਾਣਦੇ ਹੋ।
ਮੈਂ ਕਵਰ ਕੀਤਾ ਸੀ।
ਓਪਨ ਕਿਚਨ ਸੀ ਔਰ ਕਲਾਸਰੂਮਾਂ ਦਾ ਬੁਰਾ ਹਾਲ ਸੀ, ਫਰਸ਼ ਹੈ ਨਹੀਂ ਸੀ, ਔਰ ਇੱਕ ਕਮਰਾ ਐਸਾ ਸੀ ਜਿੱਥੇ ਪਿੱਪਲ ਲਮਕ ਰਹੇ ਸੀ। ਠੀਕ ਹੈ ਜੀ, ਜਾਲੇ ਲਮਕ ਰਹੇ, ਪਿੱਪਲ ਲਮਕ ਰਹੇ, ਕਿਤੇ ਫਰਨੀਚਰ ਟੁੱਟਿਆ ਰੱਖਿਆ ਹੋਇਆ, ਬਾਥਰੂਮ ਦਾ ਬਹੁਤ ਮਾੜਾ ਹਾਲ ਸੀ। ਤੇ ਅੱਜ ਉਹਨਾਂ ਨੂੰ ਯਾਦ ਆ ਗਿਆ। ਉਹਨਾਂ ਨੂੰ ਮੈਂ ਦੱਸਿਆ ਵੀ ਉਹ ਅਸੀਂ ਸਕੂਲ ਇੰਨਾ ਵਧੀਆ ਬਣਾਤਾ ਵੀ ਤੁਸੀਂ ਉਹਨੂੰ ਵਿਜ਼ਿਟ ਜ਼ਰੂਰ ਕਰਕੇ ਜਾਓ। ਫਿਰ ਉਹ ਅੱਜ ਵਿਜ਼ਿਟ ਕਰਨ ਆਏ ਸੀ ਔਰ ਉਹ ਦੇਖ ਕੇ ਹੈਰਾਨ ਰਹਿ ਗਏ ਵੀ ਇਹ ਉਹੀ ਸਕੂਲ ਹੈ। ਉਹਦਾ ਰੂਪ ਰੰਗ ਨਹੀਂ, ਉਹਦਾ ਸਾਰਾ ਕੁਝ ਹੀ ਤਕਰੀਬਨ ਹਰ ਪਾਸੋਂ ਉਹਦਾ ਨਵੀਨੀਕਰਨ ਹੋ ਚੁੱਕਿਆ ਅੱਜ।
ਉਹ ਵਧੀਆ ਬਣ ਗਿਆ।
ਬਹੁਤ ਹੀ ਵਧੀਆ। ਤੁਸੀਂ ਵੀ ਦੇਖਿਆ ਹੋਏਗਾ ਹੁਣ ਜਾ ਕੇ। ਉੱਥੇ ਹੁਣ ਕਿਚਨ ਜਿਹੜੀ ਬਹੁਤ ਵਧੀਆ ਜਿਹੜੀ ਹੈਗੀ ਹੈ, ਕਵਰਡ ਕਿਚਨ ਹੈ, ਨਵੇਂ ਟੋਇਲਟਸ ਬਣੇ ਹੈ, ਫਰਸ਼, ਕਲਾਸਰੂਮ ਨਵੇਂ ਬਣ ਗਏ, ਈਵਨ ਪ੍ਰੋਜੈਕਟਰ ਵੀ ਜਿਹੜਾ ਉੱਥੇ ਲਗਾਇਆ ਹੋਇਆ ਹੁਣ।
ਠੀਕ ਹੈ, ਬਹੁਤ ਮਿਹਰਬਾਨੀ। ਤਾਂ ਆਮ ਆਦਮੀ ਪਾਰਟੀ ਦੇ ਵਿਧਾਇਕ ਇਸ ਵੇਲੇ ਸਰਕਾਰ ਦੀ ਨਵੀਂ ਸਿੱਖਿਆ ਨੀਤੀ, ਸਿੱਖਿਆ ਕ੍ਰਾਂਤੀ ਕੀ ਹੈ, ਉਸ ਤੇ ਗੱਲਬਾਤ ਕਰ ਰਹੇ। ਦਿੱਲੀ ਦੀ ਤਰਜ਼ ਤੇ ਇਹ ਸਿੱਖਿਆ ਕ੍ਰਾਂਤੀ ਹੈ ਜਿਹੜੀ ਉਹ ਪੰਜਾਬ 'ਚ ਲੈ ਕੇ ਆਈ ਜਾਊਗੀ। ਇਨਫਰਾਸਟ੍ਰਕਚਰ ਨੂੰ ਡਿਵੈਲਪ ਕਿਵੇਂ ਕਰਿਆ ਜਾਣਾ, ਕਿਵੇਂ ਨਵੀਆਂ ਭਰਤੀਆਂ ਕੀਤੀਆਂ ਜਾਣੀਆਂ, ਕਿਵੇਂ ਸਿੱਖਿਆ ਦਾ ਪੱਧਰ ਉੱਚਾ ਚੁੱਕਿਆ ਜਾਣਾ, ਇਸ ਨੂੰ ਲੈ ਕੇ ਗੰਭੀਰ ਮੰਥਨ ਆ, ਉਸ ਨੂੰ ਜਿਹੜਾ ਇੰਪਲੀਮੈਂਟ ਕੀਤਾ ਜਾ ਰਿਹਾ। ਤਾਂ ਹੁਣ ਕਿਤੇ ਨਾ ਕਿਤੇ ਕਹਿੰਦੇ ਪਹਿਲੇ ਲੀਡਰ ਮਿਲ ਕੇ ਸਰਕਾਰੀ ਸਕੂਲਾਂ ਨੂੰ ਖਤਮ ਕਰਦੇ ਸੀ। ਕਹਿੰਦੇ ਇਹਨਾਂ ਦੇ ਆਪਣੇ ਵੱਡੇ ਵੱਡੇ ਸਕੂਲ ਨੇ, ਜਿਸ ਕਰਕੇ ਸਰਕਾਰੀ ਸਕੂਲਾਂ ਦੇ ਵਿੱਚ ਬੱਚੇ ਪੜ੍ਹਾਉਣਾ ਦੁਰਭਰ ਹੋ ਗਿਆ ਸੀ। ਕੈਮਰਾ ਪਰਸਨ ਰੌਸ਼ਨ ਨਾਲ ਗਗਨ ਸ਼ੁਕਲਾ, Daily Post Punjabi.